ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਨਿਰੰਤਰ ਜਿਹੜੀਆਂ ਸੇਵਾਵਾਂ, ਜਿਸ ਦਿਨ ਤੋਂ ਸਾਡੇ ਇਲਾਕੇ ਦੇ ਪਿੰਡ ਹੜ੍ਹ ਦੀ ਮਾਰ ਹੇਠ ਆਏ ਆ, ਉਸ ਦਿਨ ਤੋਂ ਸਾਡੀਆਂ ਸੇਵਾਵਾਂ ਹਲਕੇ ਦੇ ਵਿੱਚ ਨਿਰੰਤਰ ਜਾਰੀ ਨੇ।
ਜੀ ਜੀ ਆ ਵੈਸੇ ਸਮੇਂ-ਸਮੇਂ ਸਿਰ ਅਸੀਂ ਦੇਖਦੇ ਰਹਿੰਦੇ ਹਾਂ ਕਿ ਤੁਹਾਡੀਆਂ ਵੀਡੀਓ ਜੋ ਵਾਇਰਲ ਹੁੰਦੀਆਂ, ਭਾਵੇਂ ਪਸ਼ੂਆਂ ਦੇ ਚਾਰੇ ਦੀ ਗੱਲ ਹੋਵੇ, ਭਾਵੇਂ ਲੋੜਵੰਦਾਂ ਨੂੰ ਸੌਦੇ ਦੀ ਜ਼ਰੂਰਤ ਹੋਵੇ, ਭਾਵੇਂ ਕਿਸੇ ਗਰੀਬ ਦਾ ਘਰ ਢਹਿ ਗਿਆ ਹੋਵੇ, ਸਮੇਂ-ਸਮੇਂ ਸਿਰ ਤੁਸੀਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿੰਦੇ ਹੋ। ਅੱਜ ਕਿਹੜੀ ਸੇਵਾ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਬਿਲਕੁਲ ਜੀ, ਜਿਸ ਦਿਨ ਤੋਂ ਸਾਡੇ ਇਹਨਾਂ ਪਰਿਵਾਰਾਂ ਦੇ ਉੱਤੇ ਇਹ ਹੜ੍ਹਾਂ ਦੀ ਮਾਰ ਹੇਠ ਆਏ ਨੇ ਔਰ ਜਿਸ ਦਿਨ ਤੋਂ ਇਹਨਾਂ ਪਰਿਵਾਰਾਂ ਨੂੰ ਇਹ ਜਿਹੜੀ ਪ੍ਰੋਬਲਮ ਆਈ ਹੈ, ਉਸ ਪ੍ਰੋਬਲਮ ਨੂੰ ਔਰ ਆਪਣੀ ਇਸ ਸਮੱਸਿਆ ਨੂੰ ਆਪਣੀ ਸਮੱਸਿਆ ਸਮਝਦੇ ਹੋਏ, ਉਸ ਸਮੱਸਿਆ ਨੂੰ ਆਪਣੀ ਸਮੱਸਿਆ ਸਮਝਦੇ ਹੋਏ ਅਸੀਂ ਪਹਿਲੇ ਦਿਨ ਤੋਂ ਇਹਨਾਂ ਪਰਿਵਾਰਾਂ ਦੇ, ਜਿਹੜੇ ਸਾਡੇ ਪਰਿਵਾਰ ਨੇ, ਇਹ ਉਸ ਦਿਨ ਤੋਂ ਮਾਰ ਦੇ ਵਿੱਚ ਆਏ ਨੇ ਔਰ ਉਸ ਦਿਨ ਤੋਂ ਅਸੀਂ ਇਹਨਾਂ ਦੇ ਨਾਲ ਆਪਣੀਆਂ ਸੇਵਾਵਾਂ ਜਾਰੀ ਕੀਤੀਆਂ ਹੋਈਆਂ ਨੇ। ਚਾਹੇ ਪਰਿਵਾਰਾਂ ਨੂੰ ਇਹਨਾਂ ਸਾਡੇ ਜਿਹੜੇ ਪਰਿਵਾਰ ਨੇ ਰਾਸ਼ਨ ਤੋਂ ਸ਼ੁਰੂ ਕੀਤਾ ਤੇ ਪਹਿਲਾਂ ਤਰਪਾਲਾਂ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਸੀ, ਬਾਰਿਸ਼ ਦੇ ਕਾਰਨ ਤਰਪਾਲਾਂ ਦੀ ਜ਼ਰੂਰਤ ਸੀ। ਸੋ ਤਰਪਾਲਾਂ ਤੋਂ ਫਿਰ ਬਾਅਦ ਦੇ ਵਿੱਚ ਜਿਵੇਂ ਜਿਵੇਂ ਪਾਣੀ ਵਧਿਆ, ਰਾਸ਼ਨ ਦੀ ਜ਼ਰੂਰਤ ਸੀ, ਰਾਸ਼ਨ ਪਸ਼ੂ ਘਰਾਂ ਤੋਂ ਬਾਹਰ ਕੱਢੇ ਗਏ। ਜਿਵੇਂ ਪਰਿਵਾਰ ਬੇਘਰ ਹੋਏ ਉਵੇਂ ਪਰਿਵਾਰ ਪਸ਼ੂ ਵੀ ਜਿਹੜੇ ਬੰਨ੍ਹ 'ਤੇ ਲਿਆਂਦੇ ਗਏ। ਸੋ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕੀਤਾ, ਫੀਡ ਦਾ ਪ੍ਰਬੰਧ ਕੀਤਾ ਔਰ ਉਸ ਤੋਂ ਬਾਅਦ ਨਿਰੰਤਰ ਇਹ ਸੇਵਾ, ਜਿੰਨੇ ਦਿਨ ਪਾਣੀ ਰਿਹਾ, ਫੀਡ, ਪਸ਼ੂਆਂ ਦਾ ਚਾਰਾ, ਸਾਰਾ ਕੁਛ ਚੱਲਦਾ ਰਿਹਾ। ਔਰ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਪੱਧਰ ਆਪਾਂ ਇੱਥੇ ਬੰਨ੍ਹ 'ਤੇ ਖੜ੍ਹੇ ਕਾਫੀ ਘੱਟ ਚੁੱਕਿਆ ਹੈ ਔਰ ਪਾਣੀ ਦਾ ਪੱਧਰ ਘਟਣ ਤੋਂ ਬਾਅਦ ਪਰਿਵਾਰਾਂ ਦਾ ਮੁੜ ਵਸੇਬੇ ਦੀ ਜਿਹੜੇ ਕਾਰਜ ਅਸੀਂ ਆਰੰਭੇ, ਉਸ ਦੇ ਅਧੀਨ ਜਿਹੜੇ ਦਾ ਪਿੰਡ ਬਿਲਕੁਲ ਪਾਣੀ ਦੀ ਮਾਰ ਦੇ ਵਿੱਚ ਸੀਗੇ, ਜਿਹੜੇ ਪਰਿਵਾਰ ਬਿਲਕੁਲ ਪਾਣੀ ਦੀ ਮਾਰ ਦੇ ਵਿੱਚ ਸੀ, ਉਹਨਾਂ ਪਰਿਵਾਰਾਂ ਦੇ ਮੁੜ ਵਸੇਬੇ ਵਾਸਤੇ ਜਿੱਥੇ ਰਾਸ਼ਨ, ਪਸ਼ੂਆਂ ਦਾ ਚਾਰਾ ਜਾਂ ਹੋਰ ਚੀਜ਼ਾਂ ਭੇਜੀਆਂ, ਉੱਥੇ ਸਭ ਤੋਂ ਵੱਡੀ ਪਹਿਲ ਸਾਡੀ ਨਾਲ ਸੀਗੀ ਕਿ ਪਰਿਵਾਰਾਂ ਵਾਸਤੇ ਜਦੋਂ ਮੁੜ ਵਸੇਬਾ ਕਰਨਾ ਤਾਂ ਬਰਤਨ ਚਾਹੀਦੇ ਨੇ, ਜਿਹੜੇ ਕੰਬਲ, ਚਾਦਰਾਂ, ਕੱਪੜੇ, ਹਰ ਇੱਕ ਚੀਜ਼ ਏ ਤੋਂ ਲੈ ਕੇ ਜ਼ੈਡ ਤੱਕ ਜੇ ਆਪਾਂ ਕਹੀਏ ਪਰਿਵਾਰ ਦੀ ਜ਼ਰੂਰਤ ਦੀ ਹਰ ਇੱਕ ਚੀਜ਼ ਉਸ ਪਰਿਵਾਰਾਂ ਤੱਕ ਪਹੁੰਚਦੀ ਕੀਤੀ ਗਈ।
ਜੀ ਜੀ ਜੀ
ਅਤੇ ਨਾਲ ਦੀ ਨਾਲ ਫਿਰ ਪਤਾ ਲੱਗਾ ਕਿ ਜਦੋਂ ਪਾਣੀ ਘਟਣ ਲੱਗਾ, ਮੱਛਰ ਦੀ ਅਤੇ ਸਕਿੰਨ ਦੀਆਂ ਪ੍ਰੋਬਲਮ ਆਉਣ ਲੱਗ ਗਈਆਂ ਅਤੇ ਉਸ ਚੀਜ਼ ਨੂੰ ਦੇਖਦੇ ਹੋਏ ਮੈਡੀਕਲ ਕੈਂਪ ਲਾਏ ਗਏ।
ਜੀ
ਮੈਡੀਕਲ ਸੇਵਾਵਾਂ ਪਹਿਲੇ ਦਿਨ ਤੋਂ ਜਾਰੀ ਨੇ। ਡਾਕਟਰਾਂ ਦੀਆਂ ਟੀਮਾਂ, ਮਾਹਰ ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਜਲੰਧਰ ਤੋਂ ਲਿਆਂਦੀਆਂ ਗਈਆਂ, ਜਿਨ੍ਹਾਂ ਨੇ ਸਾਰੇ ਪਿੰਡਾਂ ਦੇ ਵਿੱਚ ਬੰਨ੍ਹ ਦੇ ਜਿੰਨੇ ਆਪਣੇ ਧਰਮਕੋਟ ਦੇ ਪ੍ਰਭਾਵਿਤ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਗਾਏ, ਦਵਾਈਆਂ ਦਿੱਤੀਆਂ। ਔਰ ਨਾਲ ਦੀ ਨਾਲ ਜੇ ਦੇਖਿਆ ਜਾਵੇ ਤਾਂ ਜਿੱਥੇ ਦਵਾਈਆਂ ਦਿੱਤੀਆਂ, ਉੱਥੇ ਵੈਕਸੀਨੇਸ਼ਨ ਦੀ ਬੜੀ ਜ਼ਰੂਰਤ ਸੀ। ਸਕਿਨ ਇਨਫੈਕਸ਼ਨ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਆਈ।
ਜੀ ਜੀ
ਸਕਿਨ ਇਨਫੈਕਸ਼ਨ ਨੂੰ ਦੇਖਦੇ ਹੋਏ ਵੈ ਜਿਹੜੀਆਂ ਵੈਕਸੀਨੇਸ਼ਨ ਦਿੱਤੀਆਂ ਗਈਆਂ, ਟੈਟਨਸ ਦੀ ਇਨਫੈਕਸ਼ਨ ਤੋਂ ਬਚਣ ਵਾਸਤੇ ਵੈਕਸੀਨੇਸ਼ਨ ਦਿੱਤੀ ਗਈ। ਔਰ ਹੁਣ ਨਾਲ ਦੀ ਨਾਲ ਜਿਹੜੇ ਪਰਿਵਾਰ ਜਦੋਂ ਵਾਪਸ ਜਾ ਰਹੇ ਨੇ ਤਾਂ ਉਸ ਚੀਜ਼ ਦੇ ਵਿੱਚ ਦੇਖਦੇ ਹੋਏ ਕਿ ਜਿਹੜੇ ਮੱਛਰਾਂ ਦੇ ਨਾਲ ਜਾਂ ਹੋਰ ਚੀਜ਼ਾਂ ਦੇ ਨਾਲ ਬੜੀ ਪ੍ਰੋਬਲਮ ਆ ਸਕਦੀ ਹੈ, ਬਿਮਾਰੀਆਂ ਤੋਂ ਕਿਵੇਂ ਬਚਣਾ ਹੈ, ਸੋ ਬਿਮਾਰੀਆਂ ਤੋਂ ਬਚਾਅ ਵਾਸਤੇ ਅਸੀਂ ਨਿਰੰਤਰ ਵੱਡੀਆਂ ਫੋਗਰ ਮਸ਼ੀਨਾਂ, ਤੁਸੀਂ ਦੇਖ ਸਕਦੇ ਹੋ ਟਰਾਲੇ ਦੇ ਵਿੱਚ ਹੈਗੀਆਂ ਵੱਡੀਆਂ ਫੋਗਰ ਮਸ਼ੀਨਾਂ, ਵਧੀਆ ਦਵਾਈ ਜਿਹੜੀ ਕਿ ਪਰਿਵਾਰਾਂ ਜਾਂ ਕਿਸੇ ਇਨਸਾਨ ਨੂੰ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ, ਪਰ ਇੱਥੇ ਬਿਮਾਰੀਆਂ ਤੋਂ ਬਚਾਅ ਵਾਸਤੇ, ਮੱਛਰਾਂ ਤੋਂ ਬਚਾਅ ਵਾਸਤੇ ਬੜੀ ਲਾਭਦਾਇਕ ਹੈ। ਸੋ ਸਪੈਸ਼ਲ ਦਵਾਈਆਂ ਮੰਗਾਈਆਂ, ਸਪੈਸ਼ਲ ਫੋਗਰ ਮਸ਼ੀਨਾਂ ਨੇ। ਸੋ ਨਿਰੰਤਰ ਕਾਰਜ ਜਾਰੀ ਨੇ ਔਰ ਕੁਝ ਪਰਿਵਾਰਾਂ ਦਾ ਮਕਾਨਾਂ ਦਾ, ਘਰਾਂ ਦਾ ਨੁਕਸਾਨ ਹੋਇਆ, ਉਹਦੇ ਵੀ ਉਪਰਾਲੇ ਕੀ ਕਰ ਰਹੇ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਜਿਹੜੀ ਜਿੰਨੇ ਕੁ ਅਸੀਂ ਲਾਇਕ ਹੈਗੇ ਹਾਂ, ਅਸੀਂ ਪਹਿਲੇ ਦਿਨ ਤੋਂ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਦੀ ਅਗਵਾਈ ਹੇਠ ਔਰ ਜਥੇਦਾਰ ਤੋਤਾ ਸਿੰਘ ਜੀ ਦੀ, ਸਾਡੇ ਬਾਪੂ ਜੀ ਨੇ ਉਹਨਾਂ ਦੀ ਸੋਚ, ਸੇਵਾ ਦੀ ਸੋਚ ਜਿਹੜੀ ਜਿਹੜੀ ਪਹਿਲ ਸੀ, ਉਸ ਨੂੰ ਦੇਖਦੇ ਹੋਏ ਬਰਾੜ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੇ ਦਿਨ ਤੋਂ ਨਿਰੰਤਰ ਕਾਰਜ ਜਿਹੜੇ ਜਾਰੀ ਰੱਖੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਅੱਜ ਵੀ ਅਸੀਂ ਬੰਨ੍ਹ ਦੇ ਪਿੰਡਾਂ 'ਚ ਦੁਬਾਰਾ ਫਿਰ ਜਿੱਥੇ ਸਪਰੇਅ ਕਰਾਉਣ ਆਏ ਹੋਏ ਹਾਂ।
ਆ ਵੀਰ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਸਾਡੀ ਸੇਵਾ ਜੋ ਨਿਰੰਤਰ ਚੱਲ ਰਹੀ ਹੈ, ਜਿਹੜੀ ਵੀ ਸੇਵਾ ਦੀ ਜ਼ਰੂਰਤ ਪੈਂਦੀ ਹੈ ਅਸੀਂ ਉਹ ਸੇਵਾ ਕਰਦੇ ਹਾਂ, ਪਹੁੰਚਾਉਂਦੇ ਹਾਂ।
ਜੀ
ਭਵਨ ਦੀ ਹੋਰ ਵੀ ਸਮਾਜ ਸੇਵੀ ਤਾਂ ਸੇਵਾ ਕਰਦੇ ਆ, ਪਰ ਜਦੋਂ ਪਾਣੀ ਸੀ ਉਦੋਂ ਇੰਨੀ ਜ਼ਰੂਰਤ ਨਹੀਂ ਸੀ, ਹੁਣ ਪਾਣੀ ਸੁੱਕ ਜਾਣ ਤੋਂ ਬਾਅਦ ਜ਼ਰੂਰਤ ਜ਼ਿਆਦਾ ਮਹਿਸੂਸ ਆ।
ਜੀ
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਹੈ, ਕਿੱਦਾਂ ਤੁਸੀਂ ਜਾਣਕਾਰੀ ਲੈਂਦੇ ਹੋ ਕਿ ਕਿਹੜੀ ਚੀਜ਼ ਦੀ ਕਿੱਥੇ ਜ਼ਰੂਰਤ ਹੈ ਤੇ ਕਿਵੇਂ ਪਹੁੰਚਦੇ?
ਬਿਲਕੁਲ ਜੀ, ਬਹੁਤ ਵਧੀਆ ਸਵਾਲ ਤੁਸੀਂ ਕੀਤਾ ਕਿ ਪਾਣੀ ਜਦੋਂ ਹੁੰਦਾ ਉਹ ਤਾਂ ਬਹੁਤ ਦੂਰ ਦੂਰ ਤੋਂ ਵੀ ਲੋਕ ਆਉਂਦੇ ਨੇ, ਉਹ ਵੀ ਬਹੁਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਦੀ ਵੀ ਉਸ ਟਾਈਮ ਬਹੁਤ ਜ਼ਰੂਰਤ ਹੁੰਦੀ ਹੈ ਕਿਉਂਕਿ ਮਾਰ ਜ਼ਿਆਦਾ ਸੀ।
ਜੀ
ਪਰ ਉਸ ਤੋਂ ਬਾਅਦ ਜਿਵੇਂ ਜਦੋਂ ਹਾਲਾਤ ਸੁਧਰਨ ਲੱਗਦੇ ਨੇ ਤਾਂ ਸਾਡੇ ਕਲਸਟਰ ਬਣਾਏ, ਟੀਮਾਂ ਬਣਾਈਆਂ। ਜਿਵੇਂ ਮੈਂ ਤੁਹਾਨੂੰ ਜੇ ਦੱਸ ਦਿਆਂ ਕਿ ਪਹਿਲੇ ਦਿਨ ਤੋਂ ਜਦੋਂ ਅਸੀਂ ਕੰਮ ਸ਼ੁਰੂ ਕੀਤਾ, ਰਾਸ਼ਨ ਦਾ ਵੀ ਜੇ ਕੰਮ ਸ਼ੁਰੂ ਕੀਤਾ ਤਾਂ ਅਸੀਂ ਵੱਡੇ ਬਾਰਾਂ ਬਾਰਾਂ ਟਾਇਰੇ ਜਿਹੜੇ ਟਰੱਕ ਨੇ, ਤੁਹਾਡੀ ਮੀਡੀਆ 'ਤੇ ਵੀ ਤੁਸੀਂ ਕਵਰ ਕੀਤੇ, ਉਹ ਲਿਆ ਕੇ ਅਸੀਂ ਡੀਪੂ ਬਣਾਤੇ ਸੀ ਅਲੱਗ-ਅਲੱਗ।
ਜੀ।
ਸੋ ਡੀਪੂ ਬਣਾਉਣ ਦੇ ਨਾਲ ਇਹ ਹੋਇਆ ਕਿ ਜਦੋਂ ਅਸੀਂ ਉਹ ਡੀਪੂ ਬਣਾਏ ਤਾਂ ਡੀਪੂ ਬਣਾਉਣ ਤੋਂ ਬਾਅਦ ਉੱਥੋਂ ਅਸੀਂ ਨਿਰੰਤਰ ਕਿੱਟਾਂ ਬਣਾ ਬਣਾ ਭੇਜਦੇ ਰਹੇ। ਸੋ ਉਸੇ ਤਰੀਕੇ ਹੁਣ ਹਰ ਪਿੰਡ ਦੇ ਵਿੱਚ ਸਾਡੀ ਟੀਮ ਬਣਾਈ ਹੋਈ ਆ, ਹਰ ਪਿੰਡ ਦੇ ਵਿੱਚ ਜਾਂ ਨੇੜਲੇ ਪਿੰਡਾਂ ਤੋਂ ਅਸੀਂ ਇੱਕ ਕਲਸਟਰ ਬਣਾ ਲਿਆ, ਗਰੁੱਪ ਬਣਾਇਆ। ਜਿਵੇਂ ਇਹਨਾਂ ਪਿੰਡਾਂ ਤੋਂ ਵੀਰ ਜਸਵੀਰ ਹੈ, ਇਹ ਸਾਰਾ ਦੇਖਦੇ ਨੇ, ਇਹਨਾਂ ਦੇ ਨਾਲ ਵੀ ਸੰਪਰਕ ਕਰਦੇ ਨੇ। ਸਾਡੇ ਪਿੰਡ ਦੇ ਜਿਹੜੇ ਮੋਹਤਬਾਰ ਸੱਜਣ ਨੇ ਉਹਨਾਂ ਨਾਲ ਵੀ ਜਦੋਂ ਸਾਡੀ ਪਾਰਟੀ ਦੇ ਬੰਦੇ ਜਿਹੜੇ ਨੇ ਉਹਨਾਂ ਨਾਲ ਜਦੋਂ ਕੋਈ ਸੰਪਰਕ ਕਰਦਾ, ਉਹ ਸਾਨੂੰ ਸੁਨੇਹਾ ਲਾ ਦਿੰਦੇ ਨੇ ਅਤੇ ਅਸੀਂ ਉਸੇ ਵਕਤ ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਜਿਹੜੀ ਸੇਵਾ ਵਾ ਉਹਨਾਂ ਤੱਕ, ਪਰਿਵਾਰਾਂ ਤੱਕ ਪਹੁੰਚ ਸਕੀਏ। ਔਰ ਵੱਡਾ ਯੋਗਦਾਨ ਮੀਡੀਆ ਦਾ ਵੀ ਰਿਹਾ, ਤੁਹਾਡਾ ਵੀ ਰਿਹਾ, ਜਿੱਥੇ ਸਾਡੇ ਭਰਾਵਾਂ ਨੇ ਤੁਸੀਂ ਬਹੁਤ ਸਹਿਯੋਗ ਕੀਤਾ, ਜਿੱਥੇ ਸਾਡੀ ਕਵਰੇਜ ਕੀਤੀ, ਉੱਥੇ ਸਾਨੂੰ ਵੱਡਾ ਸ ਸਹਿਯੋਗ ਇਹ ਮਿਲਿਆ ਕਿ ਬਹੁਤ ਪਰਿਵਾਰਾਂ ਨੇ ਜਦੋਂ ਤੁਸੀਂ ਲਾਈਵ ਹੁੰਦੇ ਸੀਗੇ, ਜਦੋਂ ਸਾਡੀ ਕਵਰੇਜ ਕਰਦੇ ਹੋ ਤਾਂ ਥੱਲੇ ਕਮੈਂਟ ਕਰਦੇ ਨੇ। ਕਈ ਲੋੜ ਪ੍ਰਬੰਧ ਪਰਿਵਾਰ ਇਹੋ ਜਿਹਾ ਹੋ ਜਾਂਦਾ, ਕਈ ਵਾਰ ਸਾਡੇ ਤੋਂ ਨਹੀਂ ਪਹੁੰਚ ਹੁੰਦੀ ਜਾਂ ਉਹ ਤੋਂ ਨਹੀਂ ਆਇਆ ਜਾਂਦਾ, ਔਰ ਉਸ ਚੀਜ਼ ਨੂੰ ਦੇਖਦੇ ਉਹਨਾਂ ਪਰਿਵਾਰਾਂ ਨੇ ਜਿੱਥੇ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਸਾਡੇ ਤੱਕ ਪਹੁੰਚ ਕੀਤੀ, ਸਾਨੂੰ ਕਮੈਂਟ ਕਰਦੇ ਸੀਗੇ ਅਤੇ ਕਮੈਂਟ ਕਰਨ ਤੋਂ ਬਾਅਦ ਜਦੋਂ ਜਿਵੇਂ ਹੀ ਉਹ ਕਹਿ ਦਿੰਦੇ ਸੀ, ਅਸੀਂ ਨਾਲ ਦੀ ਨਾਲ ਹੀ ਰਿਸਪੋਂਡ ਕਰਕੇ ਉਹਨਾਂ ਪਰਿਵਾਰਾਂ ਤੱਕ ਜੋ ਜ਼ਰੂਰਤ ਦੀ ਚੀਜ਼ ਸੀਗੀ ਉਹ ਅਸੀਂ ਪਹੁੰਚਾਉਂਦੇ ਰਹੇ ਹਾਂ ਔਰ ਪਹੁੰਚਾ ਰਹੇ ਹਾਂ। ਔਰ ਜਿੰਨਾ ਟਾਈਮ ਜਿਹੜੇ ਸਾਡੇ ਪਰਿਵਾਰ ਨੇ ਮੁੜ ਵਸੇਬਾ ਨਹੀਂ ਹੁੰਦਾ ਪ੍ਰੋਪਰ ਹਰ ਇੱਕ ਤਰੀਕੇ ਨਾਲ, ਚਾਹੇ ਪੈਲੀਆਂ ਨੂੰ ਪੱਧਰ ਕਰਨ ਦੀ ਅੱਗੇ ਜ਼ਿੰਮੇਵਾਰੀ ਹੈ, ਕਣਕ ਬੀਜਣ ਦੀ ਜ਼ਿੰਮੇਵਾਰੀ ਹੈ, ਐਂਡ ਤੱਕ ਜਿੰਨਾ ਚਿਰ ਇਹ ਦੁਬਾਰਾ ਫਿਰ ਲੀਹ 'ਤੇ ਨਹੀਂ ਚੜ੍ਹਦੇ, ਅਸੀਂ ਇਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਰਵਾਂਗੇ। ਜ਼ਮੀਨਾਂ ਪੱਧਰ ਕਰਨ ਦੀਆਂ, ਕਣਕ ਬੀਜਣ ਦੀਆਂ, ਹਰ ਇੱਕ ਤਰ੍ਹਾਂ ਦੀ ਸੇਵਾ ਜਿਹੜੀ ਉਹ ਜਾਰੀ ਰਹੂਗੀ।
ਕੋਈ ਵੀ ਗੁਹਾਰ ਲਗਾਉਣੀ ਹੋਵੇ ਤਾਂ ਮੌਜੂਦਾ ਸਰਕਾਰ ਤੇ ਗੁਹਾਰ ਲਗਾਈ ਜਾਂਦੀ ਹੈ। ਕੀ ਕਾਰਨ ਹੈ ਕਿ ਲੋਕ ਕਹਿੰਦੇ ਕਿ ਆਹ ਸਾਡੀ ਜਿਹੜੀ ਹੈ ਵੀਡੀਓ ਮੱਖਣ ਬਰਾੜ ਤੱਕ ਪਹੁੰਚਾ ਦਿਓ, ਇਹ ਸਾਡੀ ਉਹੀ ਬਾਂਹ ਫੜਨਗੇ? ਕੀ ਕਹਿਣਾ ਚਾਹੁੰਦੇ?
ਇਹ ਦੇਖੋ ਜੀ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਲਾ ਲਓ ਵੀ, ਔਰ ਸਾਡੇ ਜਿਹੜੇ ਤੁਹਾਡੇ ਸਰੋਤੇ ਨੇ, ਸਾਡੇ ਹਲਕੇ ਦੇ ਵਾਸੀ ਨੇ, ਉਹ ਸਾਨੂੰ ਇਸ ਕਾਬਲ ਸਮਝਦੇ ਨੇ ਕਿ ਅਸੀਂ ਉਹਨਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੋ ਕੇ ਉਹਨਾਂ ਦੀ ਮਦਦ ਕਰ ਸਕਦੇ ਹਾਂ। ਇਹ ਅਸੀਂ ਗੁਰੂ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਬਲ ਬਖਸ਼ਿਆ, ਇਸ ਕਾਬਲ ਕੀਤਾ ਕਿ ਸਾਡੇ ਪਰਿਵਾਰਾਂ ਨੂੰ ਜਦੋਂ ਵੀ ਕੋਈ ਵੀ ਭੀੜ ਆਉਂਦੀ ਹੈ ਤਾਂ ਨਿਰਸੰਕੋਚ ਹੋ ਕੇ ਸਾਡੇ ਨਾਲ ਰਾਬਤਾ ਕਰਦੇ ਨੇ, ਔਰ ਅਸੀਂ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਤੱਕ ਜਿਹੜੀ ਵੀ ਉਹਨਾਂ ਨੂੰ ਜ਼ਰੂਰਤ ਹੈ ਉਹ ਪਹੁੰਚਦੀ ਕਰ ਸਕੀਏ।
ਵੀਰ ਜੀ, ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਕਈ ਵੀਡੀਓ ਆਈਆਂ, ਹੜ੍ਹ ਪ੍ਰਭਾਵਿਤ ਲੋਕਾਂ ਦੀ ਤਾਂ ਜੋ ਆ ਸੇਵਾ ਕੀਤੀ ਜਾ ਰਹੀ ਹੈ, ਸਾਰੇ ਹੀ ਕਰ ਰਹੇ ਆ, ਪਰ ਮੱਖਣ ਬਰਾੜ ਦੀ ਟੀਮ ਜਿਨ੍ਹਾਂ ਦੇ ਘਰ ਜ਼ਿਆਦਾ ਚੋ ਗਏ ਆ, ਛੱਤਾਂ ਡਿੱਗ ਗਈਆਂ ਮੀਂਹ ਦੇ ਨਾਲ, ਉਹਨਾਂ ਦੀ ਵੀ ਨਿਸ਼ਕਾਮ ਸੇਵਾ ਕਰ ਰਹੀ ਹੈ, ਉਹਨਾਂ ਦੀ ਬਾਂਹ ਫੜ ਰਹੀ ਹੈ। ਕਈਆਂ ਜਗ੍ਹਾ ਤੇ ਕਮਰੇ ਪਵਾਏ ਜਾ ਰਹੇ ਆ, ਛੱਤਾਂ ਬਦਲੀਆਂ ਜਾ ਰਹੀਆਂ। ਹੁਣੇ ਸ਼ੇਰਪੁਰ ਵੀ ਇੱਕ ਕਮਰਾ ਪੈ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਔਰ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ, ਔਰ ਇਹ ਸਾਡੇ ਆਪਣੇ ਪਰਿਵਾਰ ਨੇ ਜਿਹੜੇ ਅੱਜ ਇਸ ਦੌਰਾਨ ਇਸ ਔਖੇ ਸਮੇਂ ਦੇ ਵਿੱਚ ਮਾਰ ਪੈ ਰਹੀ ਹੈ। ਸੋ ਇਹ ਸਾਡੇ ਆਪਣੇ ਪਰਿਵਾਰ ਨੇ, ਸਾਡਾ ਆਪਣਾ ਅਖਲਾਕੀ ਫਰਜ਼ ਬਣਦਾ ਹੈ। ਔਰ ਬਰਾੜ ਸਾਹਿਬ ਨੇ ਪਹਿਲੇ ਦਿਨ ਤੋਂ, ਜਿੱਦਾਂ ਦੇ ਸਾਡੇ ਪਰਿਵਾਰ ਹੜ੍ਹ ਦੀ ਮਾਰ ਹੇਠ ਆਏ ਨੇ, ਬਰਾੜ ਸਾਹਿਬ ਨੇ ਪਹਿਲੇ ਦਿਨ ਤੋਂ ਮੇਰੀ ਡਿਊਟੀ ਲਾਈ ਹੋਈ ਹੈ ਕਿ ਰੋਜ਼ਾਨਾ ਨਿਰੰਤਰ ਇਹਨਾਂ ਪਿੰਡਾਂ ਦੇ ਵਿੱਚ ਜਾਣਾ ਹੀ ਜਾਣਾ ਹੈ। ਅੱਜ ਤੁਸੀਂ ਦੇਖ ਲਓ ਵੀ ਸਤੰਬਰ ਮਹੀਨਾ ਵੀ ਲੰਘ ਗਿਆ ਅਤੇ ਅੱਧ ਅਗਸਤ ਦੇ ਵਿੱਚ ਇਹ ਜਿਹੜੇ ਸਾਡੇ ਪਰਿਵਾਰ ਨੇ ਉਹ ਹੜ੍ਹਾਂ ਦੀ ਮਾਰ ਹੇਠ ਆ ਗਏ ਸੀਗੇ। ਸੋ ਪੰਤਾਲੀ ਦਿਨ ਹੋ ਗਏ ਨੇ, ਪੰਤਾਲੀ ਦਿਨ ਤੋਂ ਲੈ ਕੇ ਅੱਜ ਤੱਕ ਇੱਕ ਛੁੱਟੀ ਕੀਤੀ ਹੈ, ਉਹ ਵੀ ਇੱਕ ਜ਼ਰੂਰੀ ਰੁਝੇਵਾਂ ਸੀ। ਸਿਰਫ ਉਸ ਦਿਨ ਵੀ ਕੀ ਹੋਇਆ ਕਿ ਅਸੀਂ ਖੁਦ ਨਹੀਂ ਆਏ, ਸਾਡੀ ਟੀਮ ਹਲਕੇ ਦੇ ਸਾਡੇ ਪ੍ਰਭਾਵਿਤ ਪਿੰਡਾਂ ਵਿੱਚ ਉਸੇ ਤਰ੍ਹਾਂ ਜਾਰੀ ਸੀ। ਜਾਣੀ ਕਿ ਜਿਸ ਦਿਨ ਤੋਂ ਮਾਰ ਪਈ ਆ ਹੜ੍ਹਾਂ ਦੀ, ਉਸ ਦਿਨ ਤੋਂ ਅਸੀਂ ਨਿਰੰਤਰ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਵਿੱਚ ਵਿਚਰ ਰਹੇ ਹਾਂ। ਜਿੱਥੇ ਅਸੀਂ ਖੁਦ ਜਾਂਦੇ ਹਾਂ ਉੱਥੇ ਸਾਡੀ ਟੀਮ ਜਾਂਦੀ, ਔਰ ਜਿਵੇਂ ਜਿਵੇਂ ਜੋ ਸਾਨੂੰ ਮੰਗ ਹੁੰਦੀ ਅਸੀਂ ਪੂਰੀ ਕਰ ਦਿੰਦੇ ਹਾਂ।
ਕੀ ਇਹ ਸੇਵਾ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੂਗੀ, ਬਿਨਾਂ ਕਿਸੇ ਲਾਲਚ ਦੇ ਚੱਲਦੀ ਰਹੂਗੀ?
ਦੇਖੋ ਜੀ, ਲਾਲਚ ਦਾ ਤਾਂ ਇਸ ਸਮੇਂ ਕੋਈ ਇਹੋ ਜਿਹਾ ਸਿਸਟਮ ਹੈ ਨਹੀਂ। ਜੇ ਆਪਾਂ ਗੱਲ ਕਰੀਏ ਕਿ ਨਾ ਤਾਂ ਇਸ ਸਮੇਂ ਵੋਟਾਂ ਚੱਲ ਰਹੀਆਂ ਨੇ, ਨਾ ਹੀ ਵੋਟਾਂ ਨੇੜੇ ਨੇ।
ਜੀ ਜੀ
ਜਿਹੜੀ ਵੱਡੀ ਗੱਲ ਆ ਜੇ ਲਾਲਚ ਦੀ ਗੱਲ ਕਰੀਏ, ਨਾ ਹੀ ਵੋਟਾਂ ਨੇੜੇ ਨੇ ਅਤੇ ਨਾ ਹੀ ਵੋਟਾਂ ਦਾ ਦੌਰ ਹੈ। ਸੋ ਵੋਟਾਂ ਦਾ ਹਜੇ ਬਹੁਤ ਸਮਾਂ। ਸੋ ਇਹ ਸਾਡੇ ਆਪਣੇ ਪਰਿਵਾਰ ਨੇ ਔਰ ਸਾਡਾ ਫਰਜ਼ ਹੈ ਕਿ ਅਸੀਂ ਇਹਨਾਂ ਦੀ ਬਾਂਹ ਫੜੀਏ। ਇੱਕ ਔਖੀ ਘੜੀ ਦੇ ਵਿੱਚ ਕੋਈ ਸਿਆਸਤ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਇਹ ਸਿਰਫ ਸਾਡਾ ਧਰਮ ਬਣਦਾ ਸੇਵਾ ਕਰਨਾ ਸਾਡੇ ਆਪਣੇ ਪਰਿਵਾਰ ਨੇ, ਔਰ ਇਹ ਉਸੇ ਤਰੀਕੇ ਚੱਲਦਾ ਰਹੂਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਰਾੜ ਸਾਹਿਬ ਖੁਦ ਭਾਵੇਂ ਤੁਹਾਨੂੰ ਨਹੀਂ ਦਿਖਦੇ, ਪਰ ਉਹ ਜਦੋਂ ਆਉਂਦੇ ਨੇ, ਮੈਂ ਉਸ ਦਿਨ ਇੱਕ ਦਿਨ ਅੱਗੇ ਵੀ ਇੰਟਰਵਿਊ ਦਿਖਾ ਰਿਹਾ ਸੀਗਾ ਕਿ ਤੁਹਾਨੂੰ ਪਤਾ ਕਿਵੇਂ ਲੱਗਦਾ ਕਿ ਇੱਥੇ ਆਹ ਚਾਹੀਦਾ, ਤੁਸੀਂ ਵੀ ਇਹ ਸਵਾਲ ਕੀਤੀ।
ਜੀ ਹਾਂਜੀ, ਬਿਲਕੁਲ ਜੀ।
ਸੋ ਬਰਾੜ ਸਾਹਿਬ ਆਉਂਦੇ ਨੇ, ਉਹ ਆਉਂਦੇ ਨੇ ਸਾਰੇ ਪਰਿਵਾਰਾਂ ਨਾਲ, ਜਸਵੀਰ ਬਾਈ ਨਾਲ ਸਾਰਿਆਂ ਨੂੰ ਕਹਿ ਦਿੱਤਾ ਜਾਂਦਾ ਕਿ ਉਹ ਆਉਂਦੇ ਨੇ, ਤੁਸੀਂ ਦੱਸ ਦਿਓ ਕੀ ਕੀ ਆ। ਉਹ ਕੱਲੀ ਕੱਲੀ ਚੀਜ਼ ਦੀ ਲਿਸਟ ਬਣਾ ਕੇ ਲਿਜਾਂਦੇ ਨੇ ਇੱਥੇ ਖੜ੍ਹ ਕੇ, ਕੱਲੇ ਕੱਲੇ ਪਰਿਵਾਰ ਤੋਂ ਪੁੱਛ ਕੇ, ਜਿਵੇਂ ਜਿਵੇਂ ਉਹ ਦੱਸਦੇ ਨੇ ਅਤੇ ਅਸੀਂ ਉਸੇ ਉਸੇ ਤਰੀਕੇ ਮਗਰ ਅਸੀਂ ਉਹਨਾਂ ਦੀ ਪੈਰ 'ਚ ਪੈਰ ਧਰਦੇ ਹੋਏ ਅਸੀਂ ਹਲਕੇ ਦੇ ਵਿੱਚ ਪਿੰਡਾਂ 'ਚ ਉਹ ਸੇਵਾ ਲੈ ਕੇ ਪਹੁੰਚ ਜਾਂਦੇ ਹਾਂ। ਔਰ ਜਿਵੇਂ ਤੁਸੀਂ ਗੱਲ ਕਿਹਾ ਕਿ ਸੇਵਾ ਜਾਰੀ ਰਹੂਗੀ, ਬਿਲਕੁਲ ਸੇਵਾ ਜਾਰੀ ਰਹੂ ਜਿੰਨਾ ਚਿਰ ਸਾਡੇ ਪਰਿਵਾਰ ਮੁੜ ਲੀਹ 'ਤੇ ਨਹੀਂ ਆਉਂਦੇ, ਇੱਕ ਮੁੜ ਪਹਿਲਾਂ ਦੀ ਤਰ੍ਹਾਂ ਜੀਵਨ ਨਹੀਂ ਬਤੀਤ ਕਰਨ ਲੱਗਦੇ, ਓਨਾ ਚਿਰ ਅਸੀਂ ਇੱਥੇ ਹਾਂ ਔਰ ਇਹਨਾਂ ਦੀ ਪੂਰੀ ਹਰ ਤਰੀਕੇ ਮਦਦ ਕਰਦੇ ਰਵਾਂਗੇ।
ਇੱਕ ਗੱਲ ਤੁਹਾਡੇ ਵਿੱਚ ਦੇਖਣ ਨੂੰ, ਮੱਖਣ ਬਰਾੜ ਦੀ ਟੀਮ ਵਿੱਚ ਦੇਖਣ ਨੂੰ ਬਹੁਤ ਵਧੀਆ ਲੱਗੀ ਆ ਕਿ ਇਹ ਪਾਰਟੀ ਬਾਜੀ ਤੋਂ ਹਟ ਕੇ, ਨਹੀਂ ਤਾਂ ਅਗਲਾ ਕਹਿੰਦਾ ਕਿ ਅਸੀਂ ਆਪਣੀ ਪਾਰਟੀ ਦੀ ਹੀ ਮਦਦ ਕਰਨੀ ਹੈ। ਅਕਸਰ ਹੀ ਅਸੀਂ ਕਈ ਘਰ ਵੇਖੇ ਆ ਜਿਨ੍ਹਾਂ ਦੀ ਤੁਸੀਂ ਮਦਦ ਕਰਦੇ ਹੋ, ਪਾਰਟੀ ਬਾਜੀ ਤੋਂ ਉੱਠ ਕੇ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ, ਤੁਹਾਡੇ ਸਰੋਤਿਆਂ ਦਾ ਵੀ ਔਰ ਤੁਹਾਡਾ ਮੀਡੀਆ ਦਾ ਵੀ, ਜਿਹੜਾ ਸਾਨੂੰ ਇੰਨਾ ਤੁਸੀਂ ਸਹਿਯੋਗ ਕਰਦੇ ਹੋ। ਦੇਖੋ ਹੁਣ ਅਸੀਂ ਤਾਂ ਪਿੱਛੋਂ ਕੰਮ ਕਰਦੇ ਆ ਰਹੇ ਸੀ, ਤੁਸੀਂ ਆ ਰਹੇ ਸੀ, ਆਪਾਂ ਮਿਲ ਗਏ।
ਜੀ।
ਸੋ ਅੱਗੇ ਵੀ ਕਈ ਇੱਕ ਨਾ ਜੇ ਮੈਂ ਹੁਣ ਗੱਲ ਕਰਾਂ, ਸੋਨਾ ਵੀਰ ਜੀ ਨੇ ਤਾਂ ਸਾਡਾ ਮਜ਼ਾਕ ਵੀ ਔਰ ਅਸੀਂ ਵੀ ਇੱਕ ਦੂਜੇ ਨਾਲ ਹੱਸਦੇ ਹੁੰਦੇ ਹਾਂ ਕਿ ਇਹਨਾਂ ਨੇ ਸਾਨੂੰ ਛੇੜ ਹੀ ਦੇਤੀ ਹਲਕੇ 'ਚ ਵੀ ਤੁਸੀਂ ਠੇਕਾ ਲਿਆ ਹੋਇਆ।
ਜੀ,
ਅਤੇ ਗੁਰੂ ਸਾਹਿਬ ਦੀ ਕਿਰਪਾ ਆ ਔਰ ਬਰਾੜ ਸਾਹਿਬ ਦੀ ਜਿਹੜੀ ਇੱਕ ਸੋਚ ਹੈ ਕਿ ਇਹਨਾਂ ਪਰਿਵਾਰਾਂ ਦੇ ਨਾਲ ਹਰ ਇੱਕ ਪੱਖੋਂ ਖੜ੍ਹਨਾ ਅਤੇ ਉਹ ਅਸੀਂ ਨਿਰੰਤਰ ਕਰਦੇ ਰਹਾਂਗੇ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਪ੍ਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਠੇਕਾ ਦਿੱਤੀ ਰੱਖੇ।
thank you ਜੀ, ਬਹੁਤ ਬਹੁਤ ਧੰਨਵਾਦ ਜੀ।
Thank you, ਮਿਹਰਬਾਨੀ।